ਅੱਜ ਇੱਕ ਲੋੜਵੰਦ ਜਿਹੜੀ ਕਿ ਲੜਕੀ ਦੀ ਜਿਹੜੀ ਖਾਸ ਕਰਕੇ ਔਰਤ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਵਾਪਸ ਲਿਆਂਦੀ ਗਈ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਅਕਸਰ ਅਸੀਂ ਵੀਡੀਓ ਦੇਖਦੇ ਸੋਸ਼ਲ ਮੀਡੀਆ ਤੇ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਜ਼ਿਆਦਾਤਰ ਸੜਕ ਪਾਰ ਕਰਦੇ ਜਿਹੜੇ ਲੋਕਾਂ ਨੂੰ ਦਿਖਾਈ ਦਿੰਦੇ ਨੇ, ਪਰ ਇਹ ਜਿਹੜੀ ਤਸਵੀਰਾਂ ਨੇ ਇਹ ਵੱਖਰੀ ਤਰ੍ਹਾਂ ਦੀਆਂ ਨੇ।
ਅਸੀਂ ਸ਼ੁਕਰਾਨਾ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਦੀ ਬਦੌਲਤ ਮੇਰੇ ਕੰਨਾਂ ਵਿੱਚ ਇੱਕ ਆਵਾਜ਼ ਪਈ ਸੀਗੀ ਕਿ ਕੁਝ ਦੁਕਾਨਦਾਰ ਪੈਸੇ ਇਕੱਠੇ ਕਰ ਰਹੇ ਆ। ਇੱਕ ਬੀਬੀ ਆ ਜਿਹੜੀ ਕਿ ਨੇਤਰਹੀਣ ਆ। ਜਿਹੜਾ ਉਹਦਾ ਹਸਬੈਂਡ ਸੀ ਉਹ ਇੱਥੇ ਕੰਮ ਕਰ ਰਿਹਾ ਸੀ, ਲੇਕਿਨ ਉਹਨੂੰ ਤਕਲੀਫ ਹੋ ਰਹੀ ਸੀ ਕਿ ਮੇਰੀ ਘਰ ਵਾਲੀ ਨੇਤਰਹੀਣ ਹੈ ਤੇ ਮੈਂ ਉਹਦੀ ਦੇਖਭਾਲ ਕਿਸ ਤਰ੍ਹਾਂ ਕਰਾਂ। ਨੇਤਰ ਜਿਹੜੇ ਹੈ ਨਾ, ਉਹਨਾਂ ਦੀ ਲਾਈਟ ਜੇ ਵਾਪਸ ਆ ਜਾਏ ਤੇ ਤੁਸੀਂ ਦੇਖੋ ਉਹ ਇਨਸਾਨ ਕਿੰਨਾ ਖੁਸ਼ਕਿਸਮਤ ਹੋਏਗਾ। ਜਿਸ ਤਰ੍ਹਾਂ ਕਿ ਅਸੀਂ ਸ਼ਾਮ ਨੂੰ ਇਹਦਾ ਲੇਖਾ ਜੋਖਾ ਜ਼ਰੂਰ ਕਰੀਦਾ ਵੀ ਅੱਜ ਕੋਈ ਚੰਗਾ ਕੰਮ ਹੋਇਆ ਤੇ ਮਨ ਨੂੰ ਸਕੂਨ ਮਿਲਦਾ। ਉਹ ਇੱਕ ਐਨਰਜੀ ਜਿਹੜੀ ਉਹ ਅਲੱਗ ਹੁੰਦੀ ਆ, ਉਹਦਾ ਨਾ ਤੇ ਅਸੀਂ ਬੋਲ ਕੇ ਦੱਸ ਸਕਦੇ ਤੇ ਨਾ ਅਸੀਂ ਲਿਖ ਕੇ ਦੱਸ ਸਕਦੇ।
ਕੁਝ ਪੰਜਾਬ ਪੁਲਿਸ ਨੂੰ ਮਾੜਾ ਵੀ ਕਹਿੰਦੀ, ਬਟ ਨਹੀਂ, ਇਹਨਾਂ ਨੂੰ ਦੇਖ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਨਹੀਂ, ਅਸੀਂ ਇਸ ਅੰਮ੍ਰਿਤਸਰ ਦੀ ਧਰਤੀ ਤੇ ਰਹਿ ਰਹੇ ਹਾਂ, ਪੰਜਾਬ ਪੁਲਿਸ ਸਾਡਾ ਮਾਣ ਸਤਿਕਾਰ ਵਧਾਉਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਉਹ ਸਬ ਇੰਸਪੈਕਟਰ ਦੀਆਂ ਜਿਹੜੇ ਕਿ ਇੱਕ ਜਿੰਦਾ ਜਾਗਦੀ ਜਿਹੜੀ ਕਿ ਮਾਸਾ ਅ, ਮਿਸਾਲ ਬਣੀ ਆ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਪੰਜਾਬ ਪੁਲਿਸ ਨੂੰ ਚੰਗਾ ਮਾੜਾ ਕਹਿੰਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਅੰਮ੍ਰਿਤਸਰ ਦੇ ਰਹਿਣ ਵਾਲੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਵੱਲੋਂ ਅੱਜ ਇੱਕ ਲੋੜਵੰਦ ਜਿਹੜੀ ਕਿ ਲੜਕੀ ਦੀ ਜਿਹੜੀ ਖਾਸ ਕਰਕੇ ਔਰਤ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਵਾਪਸ ਲਿਆਂਦੀ ਗਈ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਅਕਸਰ ਅਸੀਂ ਵੀਡੀਓ ਦੇਖਦੇ ਸੋਸ਼ਲ ਮੀਡੀਆ ਤੇ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਜ਼ਿਆਦਾਤਰ ਸੜਕ ਪਾਰ ਕਰਦੇ ਜਿਹੜੇ ਲੋਕਾਂ ਨੂੰ ਦਿਖਾਈ ਦਿੰਦੇ ਨੇ, ਪਰ ਇਹ ਜਿਹੜੀ ਤਸਵੀਰਾਂ ਨੇ ਇਹ ਵੱਖਰੀ ਤਰ੍ਹਾਂ ਦੀਆਂ ਨੇ ਤੇ ਗੱਲਬਾਤ ਵੀ ਕਰਾਂਗੇ। ਦਲਜੀਤ ਸਿੰਘ ਸਬ ਇੰਸਪੈਕਟਰ ਸਾਡੇ ਨਾਲ ਨੇ। ਅ, ਦਲਜੀਤ ਸਿੰਘ ਜੀ, ਹੋਇਆ ਕੀ ਸੀ ਲੇਡੀ ਨੂੰ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅ, ਜਿਹੜਾ ਅਸੀਂ ਦੇਖਿਆ ਤੁਸੀਂ ਇੱਕ ਲੇ- ਔਰਤ ਨੂੰ ਲੈ ਕੇ ਆ ਰਹੇ ਸੀ ਤੇ ਅੱਖਾਂ ਤੇ ਕਾਲੀਆਂ ਅੰਗ ਲਾਏ ਸੀ, ਹੋਇਆ ਕੀ ਸੀ ਔਰਤ ਨੂੰ ਤੇ ਔਰਤ ਦਾ ਨਾਂ ਕੀ ਸੀ ਇਹ?
ਇਹ ਜੀ ਪਹਿਲਾਂ ਤੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਦੇ ਨੇੜੇ ਆ ਕੇ ਕਿਰਪਾ ਕੀਤੀ ਆ ਕਿ ਇਸ ਗੱਲ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਦੀ। ਤੇ ਅਸੀਂ ਸ਼ੁਕਰਾਨਾ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਦੀ ਬਦੌਲਤ ਮੇਰੇ ਕੰਨਾਂ ਵਿੱਚ ਇੱਕ ਆਵਾਜ਼ ਪਈ ਸੀਗੀ ਕਿ ਕੁਝ ਦੁਕਾਨਦਾਰ ਪੈਸੇ ਇਕੱਠੇ ਕਰ ਰਹੇ ਆ। ਇੱਕ ਬੀਬੀ ਆ ਜਿਹੜੀ ਕਿ ਨੇਤਰਹੀਣ ਆ, ਉਹ ਡੇਢ ਦੋ ਸਾਲ ਤੋਂ ਉਹਨਾਂ ਦੀ ਅੱਖਾਂ ਦੀ ਲਾਈਟ ਚਲੀ ਗਈ ਸੀ। ਉਹਨਾਂ ਸ਼ਾਇਦ ਮੈਡੀਸਿਨ ਕੋਈ ਗਲਤ ਲੈ ਲਈ ਸੀ, ਜਿਹਦੇ ਨਾਲ ਉਹਦੀ ਅੱਖਾਂ ਦੀ ਲਾਈਟ ਚਲੀ ਗਈ ਸੀ। ਤੇ ਡੇਢ ਦੋ ਸਾਲ ਤੋਂ ਇਹ ਦੋਨੋਂ ਮੀਆਂ ਬੀਬੀ ਸੀ ਤੇ ਜਿਹੜੀ ਪਤਨੀ ਸੀਗੀ ਉਹ ਉੱਥੇ ਸੀਗੀ ਇਲਾਹਾਬਾਦ, ਤੇ ਜਿਹੜਾ ਉਹਦਾ ਹਸਬੈਂਡ ਸੀ ਉਹ ਇੱਥੇ ਕੰਮ ਕਰ ਰਿਹਾ ਸੀ, ਲੇਕਿਨ ਉਹਨੂੰ ਤਕਲੀਫ ਹੋ ਰਹੀ ਸੀ ਕਿ ਮੇਰੀ ਘਰ ਵਾਲੀ ਨੇਤਰਹੀਣ ਹੈ ਤੇ ਮੈਂ ਉਹਦੀ ਦੇਖਭਾਲ ਕਿਸ ਤਰ੍ਹਾਂ ਕਰਾਂ। ਫਿਰ ਉਹਨੂੰ ਇਹ ਇੱਥੇ ਲੈ ਆਇਆ ਡੇਢ ਦੋ ਮਹੀਨੇ ਤੋਂ, ਤੇ ਇੱਥੇ ਆ ਕੇ ਜਦੋਂ ਇਹਨਾਂ ਨੇ ਦੁਕਾਨਦਾਰਾਂ ਨੇ ਵੇਖਿਆ ਤੇ ਪੈਸੇ ਇਕੱਠੇ ਕਰਕੇ ਵੀ ਚਲ ਇਹਦਾ ਆਪਰੇਸ਼ਨ ਕਰਾ ਕੇ ਜਾਂ ਅਸੀਂ ਟ੍ਰੀਟਮੈਂਟ ਕਰਾ ਕੇ ਦੇਖਦੇ ਹਾਂ।
ਤੇ ਉਹ ਕਿਸੇ ਬੰਦੇ ਕੋਲ ਜਦੋਂ ਸੇਵਾ ਮੰਗੀ ਤੇ ਉਹ ਹਰਭਜਨ ਸਿੰਘ S I ਹੈ, ਜਿਹਦੇ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਕਿ ਤੁਸੀਂ ਵੀ ਸਾਡੀ ਕੋਈ ਸੇਵਾ 'ਚ ਹਿੱਸਾ ਪਾਓ। ਉਹ ਕਹਿੰਦਾ ਮੈਂ ਪੈਸੇ ਦੇ ਹਿੱਸਾ ਪਾ ਦੇਵਾਂਗਾ ਤੇ ਪਰ ਮੈਨੂੰ ਇੱਕ ਬੰਦੇ ਨਾਲ ਗੱਲ ਕਰ ਲੈਣ। ਉਹਨਾਂ ਮੇਰਾ ਨਾਮ ਲਿਆ ਤੇ ਮੈਨੂੰ ਸੱਦਿਆ ਤੇ ਮੈਂ ਨੇੜੇ ਸੀਗਾ, ਸ਼ਹੀਦਾਂ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਸੀਗੇ ਤੇ ਮੈਂ ਇੱਥੇ ਆ ਗਿਆ ਪੰਜ ਸੱਤ ਮਿੰਟ 'ਚ। ਤੇ ਉਹ ਜਦੋਂ ਅਸੀਂ ਇਹ ਗੱਲ ਕੀਤੀ ਤੇ ਉਹ ਮੈਂ ਕਿਹਾ ਮੈਂ ਬੀਬੀ ਦਾ ਆਪਰੇਸ਼ਨ ਕਰਵਾ ਦੇਵਾਂਗਾ, ਤੇ ਅਸੀਂ ਡਾਕਟਰ ਜੈ ਕਮਲ ਜੀ ਕੋਲ ਇਹਨਾਂ ਦਾ ਬੀਬੀ ਦਾ ਆਪਰੇਸ਼ਨ ਕਰਵਾ ਦਿੱਤਾ ਤੇ ਇਹਨਾਂ ਦੀ ਅੱਜ ਜਿਹੜੀ ਉਹ ਆਪਰੇਸ਼ਨ ਹੋ ਗਿਆ ਤੇ ਉਹ ਲਾਈਟ ਜਿਹੜੀ ਉਹ ਵਾਪਸ ਆ ਗਈ। ਇਹ ਇਹ ਕਹਿੰਦੇ ਕਿ ਸਾਨੂੰ ਦਿਖਣਾ ਸ਼ੁਰੂ ਹੋ ਗਿਆ। ਔਰ ਤੁਸੀਂ ਦੇਖੋ ਕਿ ਉਸ ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਰਾਮਦਾਸ ਜੀ ਨੇ ਕਿੰਨੀ ਕਿਰਪਾ ਕੀਤੀ ਆ ਕਿ ਜਿਹੜੀ ਇੱਥੇ ਇਹਨਾਂ ਬਹਿ ਕੇ ਚੁਪਹਿਰਾ ਸਾਹਿਬ ਦੀ ਉਹ ਸੇਵਾ ਸੁਣੀ, ਵੇਖੀ ਆ ਜਾਂ ਸੁਣਿਆ ਵਾ ਜਾਂ ਉਹ ਬਾਣੀ ਸੁਣੀ ਆ ਨਾ, ਉਹਦਾ ਅਸਰ ਵੀ ਜ਼ਰੂਰ ਹੋਇਆ ਵਾ ਕਿ ਜਿਹੜੇ ਇਹਨਾਂ ਦੇ ਅੱਖਾਂ ਦੀ ਲਾਈਟ ਜਿਹੜੀ ਆ ਇੰਨੀ ਜਲਦੀ ਵਾਪਸ ਆ ਗਈ। ਇਹ ਇੱਕ ਬਹਾਨਾ ਬਣਨਾ ਸੀ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਈ। ਆ ਸਭ ਤੋਂ ਖਾਸ ਗੱਲ ਇਹ ਆ ਕਿ ਇਹਨਾਂ ਦਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਉਣਾ ਤੇ ਇੱਥੇ ਆ ਕੇ ਚੁਪਹਿਰਾ ਸਾਹਿਬ ਦੇ ਵਿੱਚ ਬੈਠਣਾ ਤੇ ਚੁਪਹਿਰਾ ਸਾਹਿਬ ਦੀ ਉਹ ਬਾਣੀ ਜਿਹੜੀ ਉਹ ਕੰਨਾਂ ਵਿੱਚ ਸੁਣਨੀ, ਉਹਦਾ ਵੀ ਕੋਈ ਨਾ ਕੋਈ ਅਸਰ ਹੋਇਆ ਕਿ ਜਿਹੜੀ ਇਹ ਇਹਨਾਂ ਦੇ ਕੰਨਾਂ ਦੇ ਵਿੱਚ ਜਿਹੜੀ ਉਹ ਬਾਣੀ ਪੈਣ ਦੇ ਨਾਲ ਇਹਨਾਂ ਦੀ ਅੱਖਾਂ ਦੀ ਲਾਈਟ ਆ, ਉਹ ਅਸੀਂ ਇੱਕ ਬਹਾਨਾ ਬਣੇ ਆ, ਅਸੀਂ ਤੇ ਇੱਕ ਉਹ ਹਿੱਸਾ ਬਣੇ ਆ, ਪਰ ਪਰਮਾਤਮਾ ਨੇ ਆਪ ਹੀ ਸਭ ਕੁਝ ਵਿੱਝਿਆ ਹੋਇਆ ਸੀਗਾ ਤੇ ਉਹਦੇ ਨਾਲ ਹੀ ਇਹ ਅਸੀਂ ਇਹਦਾ ਆਪਰੇਸ਼ਨ ਕਰਵਾਤਾ। ਆਪਰੇਸ਼ਨ ਕਰਾ ਕੇ ਇਹ ਬੀਬੀ ਨੇ ਕਹਿਣਾ ਸ਼ੁਰੂ ਕਰਤਾ ਕਿ ਮੇਰੀ ਲਾਈਟ ਵਾਪਸ ਆ ਗਈ ਤੇ ਹੁਣ ਅਸੀਂ ਇਹਨੂੰ ਵਾਪਸ ਲੈ ਕੇ ਆਏ ਆ। ਤੇ ਹੁਣ ਅਸੀਂ ਇੱਥੇ ਵੀ ਲੋਕ ਵੀ ਕਹਿ ਰਹੇ ਕਿ ਅੱਛੀ ਗੱਲ ਹੈ, ਜਿਹੜੇ ਬੰਦੇ ਆ ਦੁਕਾਨਦਾਰ ਪਿੱਛੇ ਜਿੱਥੇ ਦੁਕਾਨ ਤੇ ਇਹਨਾਂ ਨੇ ਆਪਣੇ ਕੋਲੋਂ ਇਹਨੂੰ ਤਲਾਈ ਤੇ ਮੰਜਾ ਦਿੱਤਾ ਸੀਗਾ, ਇਹ ਇੱਥੇ ਦੋਵੇਂ ਜੀ ਰਹਿੰਦੇ ਸੀ, ਘਰ ਵੀ ਹੈ ਨਹੀਂ ਇਹਨਾਂ ਦਾ ਕੋਈ। ਤੇ ਇਹ ਲੋਕ ਜਿਹੜੇ ਆ ਇਹ ਹੈ ਤੇ ਮਿਹਨਤੀ ਨੇ, ਇਹਦਾ ਜਿਹੜਾ ਹਸਬੈਂਡ ਆ ਉਹ ਘਰ ਦਾ ਕੰਮ ਕੁਮ ਕਰ ਲੈਂਦਾ, ਲੇਕਿਨ ਹੁਣ ਇਹ ਕਹਿੰਦੀ ਆ ਕਿ ਮੈਂ ਜੇ ਠੀਕ ਹੋ ਗਈ ਤੇ ਮੈਂ ਉਸ ਘਰ ਵਾਲੇ ਦਾ ਸਾਥ ਦੇਵਾਂਗੀ। ਤੇ
ਦਲਜੀਤ ਭਾਈ, ਕਿਸ ਤਰ੍ਹਾਂ ਦੇ ਦਿਓ, ਅਸੀਂ ਦੇਖਿਆ ਵੀ ਜ਼ਿਆਦਾਤਰ ਹਮੇਸ਼ਾ ਪੰਜਾਬ ਪੁਲਿਸ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜ਼ਿਆਦਾਤਰ ਵੀ ਪੰਜਾਬ ਪੁਲਿਸ ਦੇ ਜਵਾਨ ਆਪਣੀ ਡਿਊਟੀ ਕਰਦੇ ਹੁੰਦੇ ਨੇ, ਡਿਊਟੀ ਦੌਰਾਨ ਕਿਸੇ ਨੂੰ ਸੜਕ ਪਾਰ ਕਰਾਉਂਦੇ ਦੀ ਜਿਹੜੀਆਂ ਅਕਸਰ ਵੀਡੀਓ ਅਸੀਂ ਦੇਖਦੇ ਹਾਂ, ਪਰ ਤੁਸੀਂ ਤੇ ਅੱਜ ਕਿਸੇ ਦਾ ਅੱਖਾਂ ਦਾ ਆਪਰੇਸ਼ਨ ਕਰਾ ਦਿੱਤਾ, ਵੱਖਰੀ ਸੇਵਾ ਤੁਹਾਡੇ ਵੱਲ ਲਈ ਗਈ ਆ। ਮਨ ਨੂੰ ਕਿੰਨਾ ਕਿੰਨਾ ਕੁ ਚੰਗਾ ਲੱਗਾ ਵੀ ਇੱਕ ਲੋੜਵੰਦ ਕਹਿ ਸਕਦੇ ਵੀ ਜਿਹਨੇ ਅੱਖਾਂ ਦੇ ਜਹਾਨ ਦੇਖਣਾ ਹੋਊਗਾ, ਜਿਹਨੇ ਰੱਬ ਦੀ ਬਣਾਈ ਸੋਹਣੀ ਦੁਨੀਆ ਦੇਖਣੀ ਹੋਊਗੀ, ਜਦੋਂ ਅੱਖਾਂ ਨਹੀਂ ਸੀ ਹੈਗੀਆਂ ਉਦੋਂ ਕਿੰਨੇ ਕੁ ਤਰਲੇ ਲੈਂਦੇ ਸੀ, ਉਦੋਂ ਕੀ ਹਾਲਾਤ ਸੀ, ਅੱਜ ਅੱਖਾਂ ਦੀ ਰੋਸ਼ਨੀ ਆ ਗਈ ਆ। ਕੀ ਤੁਹਾਡੇ ਨਾਲ ਮਨ ਦੇ ਵਿਚਾਰ ਸਾਂਝੇ ਕੀਤੇ ਨੇ ਵੀ ਪ੍ਰਮਾਤਮਾ ਦੀ ਇਹ ਬਣਾਈ ਹੋਈ ਦੁਨੀਆ ਜਿਹੜੀ ਹੈ ਦੇਖਣੀ ਆ, ਕਿੰਨੇ ਕੁ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਪਏ ਨੇ?
ਇਹ ਵੇਖੋ ਜੀ, ਸਭ ਤੋਂ ਪਹਿਲਾਂ ਕਿ ਜਿਹੜਾ ਕਹਿੰਦੇ ਚਿਹਰਾ ਇਹ ਮਨ ਦੀ ਤਸਵੀਰ ਹੁੰਦੀ ਆ, ਚਿਹਰਾ ਜਿਹੜਾ ਇਹ ਮਨ ਦੀ ਤਸਵੀਰ ਹੁੰਦੀ ਜਿਹੜੀ ਦੀ ਵਿਆਖਿਆ ਜਿਹੜੀਆਂ ਉਹ ਅੱਖਾਂ ਕਰਦੀਆਂ। ਤੇ ਇਹ ਜਿਹੜੀ ਇਹਨੂੰ ਚਿਹਰੇ ਦੀ ਉੱਤੇ ਨੇਤਰ ਜਿਹੜੇ ਹੈ ਨਾ, ਉਹਨਾਂ ਦੀ ਲਾਈਟ ਜੇ ਵਾਪਸ ਆ ਜਾਏ ਤੇ ਤੁਸੀਂ ਦੇਖੋ ਉਹ ਇਨਸਾਨ ਕਿੰਨਾ ਖੁਸ਼ਕਿਸਮਤ ਹੋਏਗਾ ਕਿ ਜਿਹੜੇ ਬੰਦੇ ਦੀ ਡੇਢ ਦੋ ਸਾਲ ਤੋਂ ਲਾਈਟ ਬੰਦ ਹੋਵੇ ਤੇ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਹੋਵੇ ਤੇ ਉਹ ਕਿਰਪਾ ਦੇ ਵਿੱਚ ਸਾਨੂੰ ਇੱਕ ਉਹਨਾਂ ਨੇ ਪਿਆਦੇ ਦੇ ਰੂਪ ਵਿੱਚ ਸਾਡੇ ਕੋਲ ਸੇਵਾ ਲਈ ਹੋਵੇ ਤੇ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗੇ, ਭਾਗਾਂ ਵਾਲੇ ਸਮਝਾਂਗੇ ਕਿ ਗੁਰੂ ਸਾਹਿਬ ਨੇ ਸਾਡੇ ਤੇ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਆ ਔਰ ਸੇਵਾ ਕਰਵਾਈ ਆ ਤੇ ਭੈਣ ਦੀ ਜਿਹੜੀ ਜੋਤ ਵਾਪਸ ਆ ਗਈ ਆ। ਤੇ ਇਹਦੇ ਨਾਲ ਖੁਸ਼ੀ ਵੀ ਹੁੰਦੀ ਆ ਕਿ ਜਿਸ ਤਰ੍ਹਾਂ ਆਪਾਂ ਯੂਨੀਫਾਰਮ ਪਾ ਕੇ ਇਹ ਸੇਵਾ ਕਰ ਰਹੇ ਆ, ਮਤਲਬ ਕਿ ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਸੀਗਾ, ਭੈ ਸੀਗਾ, police ਦੇ ਪ੍ਰਤੀ ਰਵੱਈਆ ਸੀਗਾ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਫਰਕ ਪਿਆ ਕਿ ਲੋਕਾਂ ਦੀ ਸੋਚ ਚੇਂਜ ਹੋਈ ਆ, ਲੋਕਾਂ ਦਾ ਨਜ਼ਰੀਆ ਚੇਂਜ ਹੋਇਆ ਕਿ ਲੋਕ ਹੁਣ ਪਿਆਰ ਨਾਲ ਬੜਾ ਦੇਖਦੇ ਆ। ਹੁਣ ਜਿੱਥੇ ਵੀ ਜਾਂਦੇ ਆ ਲੋਕੀ ਸਾਡੇ ਨਾਲ ਸੈਲਫੀਆਂ ਲੈਂਦੇ ਆ।
ਅਸੀਂ ਦੇਖਿਆ ਦਲਜੀਤ ਜੀ, ਜਦੋਂ ਤੁਸੀਂ ਅ, ਇਸ ਔਰਤ ਨੂੰ ਲੈ ਕੇ ਆ ਰਹੇ ਸੀ, ਸੜਕ ਪਾਰ ਕਰਾ ਰਹੇ ਸੀ, ਤੇ ਅਸੀਂ ਦੇਖਿਆ ਲੋਕ ਤੁਹਾਨੂੰ ਬੜੇ ਗੌਰ ਦੇ ਨਾਲ ਬੜੀ ਨਿਗਾਹ ਦੇ ਰਹੇ ਸੀ ਵੀ ਯਾਰ ਬਹੁਤ ਘੱਟ ਲੋਕ ਹੋਣਗੇ ਇਸ ਤਰ੍ਹਾਂ ਦੇ, ਖਾਸ ਕਰਕੇ ਪੰਜਾਬ ਪੁਲਿਸ ਵਾਲੇ ਜਿਹੜੇ ਵੀ ਇਸ ਤਰ੍ਹਾਂ ਹਮਦਰਦ ਬਣਦੇ ਬਣਦੇ ਨੇ ਕਿਸੇ ਬੇਗਾਨਿਆਂ ਨੂੰ, ਮੈਂ ਕਹਿ ਸਕਦਾ ਵਾਂ ਲੋੜਵੰਦਾਂ ਨੂੰ ਜਿਹੜੀ ਕਿ ਤੁਸੀਂ ਮਦਦ ਕੀਤੀ ਆ। ਪ੍ਰਵਾਸੀ ਸੀ ਵਿਚਾਰੀ, ਸੜਕ ਪਾਰ ਕਰਾਈ ਆ, ਅਹਿਮਦਾਬਾਦ ਦੀ ਰਹਿਣ ਵਾਲੀ ਆ। ਅਸੀਂ ਦੇਖਿਆ ਲੋਕਾਂ ਦੀਆਂ ਅੱਖਾਂ ਤੁਹਾਡੇ ਵੱਲ ਸੀ ਵੀ ਯਾਰ ਪੰਜਾਬ ਪੁਲਿਸ ਦਾ ਵੱਖਰੀ ਤਸਵੀਰ ਆ ਵੇਖਣ ਨੂੰ ਮਿਲਦੀ, ਬਹੁਤ ਘੱਟ ਲ- ਵੇਖਣ ਨੂੰ ਮਿਲਦੀ ਆ। ਕੀ ਕਹਿਣਾ ਚਾਹੋਗੇ ਇੱਥੇ?
ਇੱਥੇ ਜੀ ਵੇਖੋ ਜੀ, ਹਰੇਕ ਬੰਦਾ ਜਿਹੜਾ ਉਹ ਸਾਨੂੰ ਰਸਤਾ ਜ਼ਰੂਰ ਦੱਸ ਦੇਗਾ, ਲੇਕਿਨ ਕਿਰਾਇਆ ਨਹੀਂ ਦੇਵੇਗਾ। ਇਹ ਦੱਸਣ ਵਾਲੇ ਬਹੁਤ ਜ਼ਿਆਦਾ ਨੇ, ਤੁਸੀਂ ਇੱਥੇ ਲੈ ਜਾਓ, ਇੱਥੇ ਕਰ ਲਓ, ਲੇਕਿਨ ਇਹ ਉਹ ਇੰਗਲੈਂਡ ਵਾਲਿਆਂ ਦੀ ਸ੍ਰੀ ਬਲਬੀਰ ਸਿੰਘ ਦਵੈਤ ਹੈ, ਜਿਨ੍ਹਾਂ ਦੀ ਸੇਵਾਵਾਂ ਸਦਕਾ ਅਸੀਂ ਅੱਜ ਸ਼ਾਇਦ ਹਜ਼ਾਰਾਂ ਹੀ ਆਪਰੇਸ਼ਨ ਕਰਾ ਚੁੱਕੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਇਹ ਭੈਣ ਦੀਆਂ ਅੱਖਾਂ ਦੀ ਲਾਈਟ ਵਾਪਸ ਆਈ ਆ। ਤੇ ਇਹ ਜਿਹੜੀ ਆ ਪਰਮਾਤਮਾ ਨੇ ਸੇਵਾ ਦਿੱਤੀ ਹੈ ਨਾ, ਇਹ ਸੇਵਾ ਦੇ ਨਾਲ ਨਾਲ ਜੇ ਸਾਡਾ ਅਕਸ ਵੀ ਸਾਫ਼ ਹੋ ਕੇ ਸਾਹਮਣੇ ਆ ਰਿਹਾ ਲੋਕਾਂ ਦੇ ਵੀ ਅਸੀਂ ਜੇ ਸਾਡੇ ਕੋਲ ਸੇਵਾ ਕੋਈ ਕਰਵਾ ਰਿਹਾ ਤੇ ਸਾਨੂੰ ਫ੍ਰੀ ਕਿਸੇ ਨੂੰ ਲੈ ਕੇ ਜਾਣ ਨਾਲ ਕੋਈ ਐਡਾ ਭਾਰ ਨਹੀਂ ਹੈਗਾ। ਡਿਊਟੀ ਦੇ ਨਾਲ ਨਾਲ ਸਾਨੂੰ ਇਹ ਵੀ ਅੱਧਾ ਪੌਣਾ ਘੰਟਾ ਮਿਲ ਜੇ ਕਿਸੇ ਜਿਹੀ ਸੇਵਾ ਕਰਨ ਦਾ, ਤੇ ਲੋਕਾਂ ਦਾ ਰਵੱਈਆ ਆਪਣੇ ਆਪ ਹੀ ਚੇਂਜ ਹੋਣਾ।
ਦਲਜੀਤ ਭਾਜੀ, ਅਫਸਰਾਂ ਦੀ ਗੱਲ ਕਰੀਏ, ਅਫਸਰਾਂ ਵੱਲੋਂ ਕਿੰਨਾ ਕੁ ਮਾਨ ਸਨਮਾਨ ਮਿਲਦਾ, ਅਫਸਰਾਂ ਵੱਲੋਂ ਕਿੰਨਾ ਕੁ ਪਿਆਰ ਮਿਲਦਾ ਜਦੋਂ ਤੁਸੀਂ ਡਿਊਟੀ ਸੋਹਣੀ ਨਿਭਾਉਂਦੇ ਹੋ, ਡਿਊਟੀ ਦੇ ਨਾਲ ਨਾਲ ਤੁਸੀਂ ਇਸ ਲੋੜਵੰਦ ਲੋਕਾਂ ਦੀ ਮਦਦ ਕਰਦੇ ਹੋ, ਸੇਵਾ ਕਰਦੇ ਹੋ, ਅਫਸਰਾਂ ਦਾ ਕੀ ਕਹਿਣਾ ਤੁਹਾਡੇ ਬਾਰੇ?
ਇਹ ਵੇਖੋ ਜੀ, ਆਫੀਸਰ ਸਾਹਿਬਾਨ ਦਾ ਤੇ ਬਹੁਤ ਜ਼ਿਆਦਾ, ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਸ ਤਰ੍ਹਾਂ ਕਿ ਸਾਨੂੰ ਪ੍ਰਮੋਸ਼ਨ ਦਿੱਤੀ ਗਈ ਹੈ, ਸਾਨੂੰ ਮੈਡਲ ਦਿੱਤੇ ਗਏ ਨੇ, ਔਰ ਇਸ ਤਰ੍ਹਾਂ ਸਾਡੇ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਨੇ, ਸਾਡੇ ਏਡੀਸੀਪੀ ਸਾਹਿਬ ਨੇ, ਉਹ ਸਾਡੇ ਨਾਲ ਬੜਾ ਪਿਆਰ ਕਰਦੇ ਆ ਔਰ ਸਾਨੂੰ ਇਹ ਕਹਿੰਦੇ ਕਿ ਇਹੋ ਜਿਹੀਆਂ ਸੇਵਾਵਾਂ ਜਿਹੜੀਆਂ ਉਹ ਤੁਸੀਂ ਕਰਿਆ ਕਰੋ ਤੇ ਕਰਕੇ ਤੇ ਤੁਸੀਂ ਇਹਨੂੰ ਡਿਸਪਲੇ ਵੀ ਕਰਿਆ ਕਰੋ। ਡਿਸਪਲੇ ਦਾ ਮਤਲਬ ਇਹ ਹੁੰਦਾ ਕਿ ਲੋਕਾਂ ਵਿੱਚ ਲੋਕਾਂ ਨੂੰ ਪਤਾ ਵੀ ਲੱਗੇ ਕਿ ਪੰਜਾਬ ਪੁਲਿਸ ਕੋਈ ਚੰਗਾ ਕੰਮ ਕਰ ਰਹੀ ਹੈ। ਇਹਦੇ ਨਾਲ ਇਹ ਹੁੰਦਾ ਕਿ ਸਾਨੂੰ ਵੀ ਇੱਕ ਹੌਸਲਾ ਮਿਲਦਾ ਕਿ ਜਿਸ ਤਰ੍ਹਾਂ ਅਸੀਂ ਕੋਈ ਸਾਡੀ ਐਨਰਜੀ ਘੱਟ ਹੋਈ ਹੋਵੇ ਤੇ ਸਾਡੇ ਸਿਰ ਐਂ ਲੱਗਦਾ ਕਿ ਸਾਡੇ ਸਿਰ ਤੇ ਕਿਸੇ ਨੇ ਆ ਕੇ ਹੱਥ ਰੱਖ ਦਿੱਤਾ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਇਹਨਾਂ ਦਾ ਬੜਾ ਸਾਨੂੰ ਸਪੋਰਟ ਹੈ ਔਰ ਬੜਾ ਸਹਿਯੋਗ ਆ ਕਿ ਉਹ ਸ਼ੁਰੂ ਤੋਂ ਹੀ ਇਹ ਸਾਡੀਆਂ ਵੀਡੀਓ ਵੀ ਦੇਖਦੇ ਆ ਤੇ ਸਾਨੂੰ ਇਹ ਐਪਰੀਸ਼ੀਏਟ ਵੀ ਕਰਦੇ ਆ। ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ, ਉਹਨਾਂ ਵੱਲੋਂ ਵੀ ਬੜਾ, ਸਾਡੇ ਗਵਰਨਰ ਸਾਹਿਬ ਜਿਹੜੇ ਆ ਜੇ ਐਂਡ ਕੇ ਵਾਲੇ, ਉਹਨਾਂ ਵੀ ਸਾਨੂੰ ਸਤਿਕਾਰ ਦਿੱਤਾ ਵਾ, ਸਾਨੂੰ ਫਿਲਮੀ ਸਟਾਰਾਂ ਨੇ ਇਹ ਬੜੀ ਇਹ ਦਿੱਤਾ ਕਿ ਸਾਨੂੰ ਮਾਨ ਸਨਮਾਨ ਦਿੱਤਾ। ਔਰ ਲੋਕ ਵੀ ਸਾਡੇ ਜਦੋਂ ਅਸੀਂ ਸ਼ਹੀਦਾਂ ਸਾਹਿਬ, ਮੇਰੀ ਚੁਪਹਿਰਾ ਸਾਹਿਬ ਦੇ ਡਿਊਟੀ ਲੱਗੀ ਹੁੰਦੀ ਆ, ਲੋਕੀ ਬੜੀ ਦੂਰੋਂ ਆ ਕੇ ਵੀ ਭਾਜੀ ਤੁਹਾਡੀਆਂ ਵੀਡੀਓ ਵੇਖਦੇ ਆ, ਬੜਾ ਅੱਛਾ ਲੱਗਦਾ। ਇਹ ਚਿਹਰਾ ਜਿਹੜਾ ਇਹ ਅੱਗੇ ਲਿਆਉਣ ਵਾਲੀ ਇਹ ਮੇਰੀ ਸੇਵਾ ਹੀ ਆ, ਤੇ ਸੇਵਾ ਪਰਮਾਤਮਾ ਕਰੇ ਤੰਦਰੁਸਤੀ ਬਖਸ਼ੇ ਤੇ ਸਾਡੇ ਕੋਲ ਇਹੋ ਜਿਹੀ ਸੇਵਾ ਲੈਂਦੇ ਰਹੇ।
ਦਲਜੀਤ ਭਾਈ, ਅਸੀਂ ਅਕਸਰ ਦੇਖਦੇ ਲੋਕਾਂ ਦੇ ਮਨਾਂ 'ਚ ਸਵਾਲ ਹੁੰਦਾ ਇਹ ਚੀਜ਼ ਨੂੰ ਲੈ ਕੇ ਵੀ ਇਹ ਪੰਜਾਬ ਪੁਲਿਸ ਮਾੜੀ ਆ, ਪੰਜਾਬ ਪੁਲਿਸ ਹਮੇਸ਼ਾ ਸ਼ਾਇਦ ਗਾਲ ਦੇ ਨਾਲ ਹੀ ਕੁੰਦੀ ਆ, ਹਮੇਸ਼ਾ ਲੋਕਾਂ ਦਾ ਬੜਾ ਮਨ 'ਚ ਡਰ ਰਹਿੰਦਾ ਪੰਜਾਬ ਪੁਲਿਸ ਨੂੰ ਲੈ ਕੇ। ਪਰ ਤੁਹਾਡੀਆਂ ਇਹ ਜਿਹੜੀਆਂ ਤਸਵੀਰਾਂ ਨੇ ਭਾਵੁਕ ਕਰ ਦਿੰਦੀਆਂ ਨੇ, ਕਿਤੇ ਮਨ ਮੋਹ ਵੀ ਲੈਂਦੀਆਂ ਨੇ। ਜਿਹੜੇ ਲੋਕ ਮਨਾਂ 'ਚ ਸਵਾਲ ਕਰਦੇ ਨੇ ਪੰਜਾਬ ਪੁਲਿਸ ਬਾਰੇ, ਕੀ ਲੱਗਦਾ ਵੀ ਉਹਨਾਂ ਵਾਸਤੇ ਜਿਹੜਾ ਬਹੁਤ ਸੋਹਣਾ ਜਵਾਬ ਮਿਲਿਆ ਉਹਨਾਂ ਨੂੰ?
ਵੇਖੋ ਜੀ, ਜਵਾਬ ਨਹੀਂ ਅਸੀਂ ਕਿਸੇ ਨੂੰ ਦੇ ਸਕਦੇ, ਹਰੇਕ ਬੰਦੇ ਦਾ ਆਪਣਾ ਨਜ਼ਰੀਆ ਵਾ, ਉਹਨੂੰ ਆਪਣਾ ਹੱਕ ਆ ਬੋਲਣ ਦਾ, ਉਹਦੇ ਆਪਣੇ ਖਿਆਲ ਨੇ। ਉਹ ਖਿਆਲਾਤਾਂ ਨੂੰ ਉਹ ਜਿਸ ਤਰ੍ਹਾਂ ਐਕਸਪਲੇਨ ਕਰ ਰਿਹਾ, ਉਹਦਾ ਆਪਣੇ ਨਜ਼ਰੀਏ ਹਿਸਾਬ ਨਾਲ, ਆਪਣੀ ਸੋਚ ਦੇ ਮੁਤਾਬਕ ਕਰ ਰਿਹਾ। ਲੇਕਿਨ ਸਾਡੀ ਸੋਚ ਇਹ ਆ ਕਿ ਅਸੀਂ ਸਵੇਰੇ ਉੱਠ ਕੇ ਇਹ ਵੇਖਦੇ ਹਾਂ ਜ਼ਰੂਰ ਵੀ ਅੱਜ ਕਿਹੜੀ ਸੇਵਾ ਜਿਹੜੀ ਆ ਡਿਊਟੀ ਦੇ ਨਾਲ ਨਾਲ ਸੇਵਾ ਹੋ ਜਾਵੇ। ਜਿਸ ਤਰ੍ਹਾਂ ਕਿ ਅਸੀਂ ਸ਼ਾਮ ਨੂੰ ਇਹਦਾ ਲੇਖਾ ਜੋਖਾ ਜ਼ਰੂਰ ਕਰੀਦਾ ਵੀ ਅੱਜ ਕੋਈ ਚੰਗਾ ਕੰਮ ਹੋਇਆ ਤੇ ਮਨ ਨੂੰ ਸਕੂਨ ਮਿਲਦਾ। ਉਹ ਇੱਕ ਐਨਰਜੀ ਜਿਹੜੀ ਉਹ ਅਲੱਗ ਹੁੰਦੀ ਆ, ਉਹਦਾ ਨਾ ਤੇ ਅਸੀਂ ਬੋਲ ਕੇ ਦੱਸ ਸਕਦੇ ਤੇ ਨਾ ਹੀ ਲਿਖ ਕੇ ਦੱਸ ਸਕਦੇ ਵੀ ਉਹਦਾ ਉਹ ਖਿਆਲਾਤ ਕੀ ਆ ਜਾਂ ਉਸ ਵੇਲੇ ਕੀ ਮਹਿਸੂਸ ਹੁੰਦਾ। ਇਹ ਪਰਮਾਤਮਾ ਹੀ ਸਾਡੇ ਸਿਰ ਤੇ ਹੱਥ ਰੱਖਦਾ ਤੇ ਜਿਹੜੀਆਂ ਇਹੋ ਜਿਹੀਆਂ ਸੇਵਾਵਾਂ ਲੈਂਦਾ। ਤੇ ਔਰ ਖਾਸ ਕਰਕੇ ਮੈਂ ਜੇ ਮੈਨੂੰ ਖੁਸ਼ੀ ਹੁੰਦੀ ਆ ਜੇ ਇਹੋ ਜਿਹੀ ਸੇਵਾ ਮਿਲ ਜੇ ਤੇ ਲੋਕਾਂ ਵਿੱਚ ਵਰਦੀ ਪਾ ਕੇ ਮੈਂ ਤਾਂ ਹੀ ਸੇਵਾ ਕਰਦਾ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਪੁਲਿਸ ਜਿਹੜੀ ਤੁਹਾਡੇ ਮਨ ਦੇ ਵਿੱਚ ਉਹ ਅਕਸ਼ ਬਣਿਆ ਹੋਇਆ, ਮੈਂ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਜਿਹੜਾ ਮਨਾਂ ਦੇ ਵਿੱਚ ਲੋਕਾਂ ਦੇ ਵਿੱਚ ਵਖਰੇਵਾਂ ਵਾ ਜਾਂ ਥੋੜ੍ਹਾ ਦੂਰੀਆਂ ਦੂਰੀਆਂ ਵਾ, ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ ਅੰਮ੍ਰਿਤਸਰ ਦੀਆਂ, ਸ਼ਹੀਦਾਂ ਸਾਹਿਬ ਚੌਂਕ ਦੀਆਂ, ਸਬ ਇੰਸਪੈਕਟਰ ਪੰਜਾਬ ਪੁਲਿਸ ਦੇ ਸਰਦਾਰ ਦਲਜੀਤ ਸਿੰਘ, ਜਿਹੜੇ ਅਕਸਰ ਹੀ ਤੁਸੀਂ ਦੇਖਿਆ ਸੋਸ਼ਲ ਮੀਡੀਆ ਦੇ ਬੜੇ ਐਕਟਿਵ ਰਹਿੰਦੇ ਨੇ, ਜਿੱਥੇ ਡਿਊਟੀ ਬਹੁਤ ਸੋਹਣੀ ਨਿਭਾਉਂਦੇ ਨੇ, ਗੁਰੂ ਦੇ ਸਿੱਖ ਨੇ, ਉੱਥੇ ਪੰਜਾਬ ਪੁਲਿਸ ਦੀ ਡਿਊਟੀ ਦੇ ਨਾਲ ਨਾਲ ਲੋਕਾਂ ਦੀ ਸੇਵਾ ਹੀ ਬੜੀ ਵੱਡੀ ਕਰਦੇ ਨੇ। ਤੁਸੀਂ ਦੇਖਿਆ ਅੱਜ ਕਿਸੇ ਲੋੜਵੰਦ ਭੈਣ ਦੀ ਅੱਖਾਂ ਦੀ ਆਪਰੇਸ਼ਨ ਕਰਾ ਕੇ ਦਿੱਤਾ। ਪਿਛਲੇ ਦੋ ਸਾਲਾਂ ਤੋਂ ਜਿਹੜੀ ਕਿ ਅੱਖਾਂ ਤੋਂ ਰੋਸ਼ਨੀ ਗਈ ਸੀ ਉਹਨਾਂ ਦੀ ਨਿਗਾਹ, ਅਹਿਮਦਾਬਾਦ ਦੀ ਰਹਿਣ ਵਾਲੀ ਹੈ ਜਿਹੜੀ ਕਿ ਵਰਸ਼ਾ ਰਾਣੀ ਭੈਣ ਆ, ਅੱਜ ਉਹਦੇ ਅੱਖਾਂ ਦੀ ਰੋਸ਼ਨੀ ਆ ਗਈ ਆ। ਤੇ ਅਸੀਂ ਦੇਖਿਆ ਦਲਜੀਤ ਭਾਜੀ ਅੱਜ ਇੱਥੇ ਮਠਾਈ ਵੰਡ ਰਹੇ ਸੀ, ਕਿਉਂ ਖੁਸ਼ੀ ਆ, ਕਿਉਂਕਿ ਕਿਸੇ ਅੱਖਾਂ ਦੀ ਰੋਸ਼ਨੀ ਲਾਉਣੀ ਸਭ ਤੋਂ ਵੱਡਾ ਮੈਂ ਕਹਿੰਦਾ ਜਿਹੜਾ ਪੁੰਨ ਵਾਲਾ ਕੰਮ ਹੁੰਦਾ, ਕਿਸੇ ਨੂੰ ਦੁਨੀਆ ਦਿਖਾਉਣੀ ਪਰਮਾਤਮਾ ਦੀ ਖੂਬਸੂਰਤ ਬਣਾਈ ਹੋਈ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਵੀਰਾਂ ਦੇ ਨਾਲ ਜਿਹੜੇ ਕਿ ਵੀਰ ਇਸ ਸਟੈਂਡ ਤੇ ਨੇ। ਅ, ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਰਾਜਨ ਸਿੰਘ ਹੈ, ਲਵਲੀ ਟਰੈਵਲਸ ਤੋਂ, ਸ਼ਹੀਦਾਂ ਸਾਹਿਬ ਸਾਹਮਣੇ ਸਾਡਾ ਟਰੈਵਲਸ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਟਰੈਵਲਸ ਦੇ ਬਾਹਰ ਡੇਢ ਦੋ ਮਹੀਨੇ ਤੋਂ ਇੱਕ ਕਪਲ ਰਹਿ ਰਿਹਾ ਸੀਗਾ, ਜਿਸ ਦੀ ਵਾਈਫ ਨੇਤਰਹੀਣ ਸੀਗੀ। ਤੇ ਅਸੀਂ ਸਾਰੇ ਵੀਰ ਭਰਾ, ਡਰਾਈਵਰ ਵੀਰ ਸੋਚਦੇ ਸੀਗੇ ਚਲੋ ਕਿ ਹਨਾ ਸਭ ਕੁਝ ਦਾਨ ਥੋੜ੍ਹਾ ਬਹੁਤ ਇਕੱਠਾ ਕਰਕੇ ਇਹਨਾਂ ਦਾ ਸਭ ਤੋਂ ਪਹਿਲਾਂ ਟੈਸਟ ਕਰਵਾਇਆ ਜਾਵੇ ਤੇ ਦੇਖਿਆ ਜਾਵੇ ਕਿ ਇਹਨਾਂ ਦੇ ਨੇਤਰ ਠੀਕ ਹੋ ਸਕਦੇ ਆ ਕਿ ਨਹੀਂ ਹੋ ਸਕਦੇ। ਫਿਰ ਸਾਡੇ ਮੇਰੇ ਫਾਦਰ ਸਾਹਿਬ ਨੇ ਗੱਲ ਕੀਤੀ ਆਪਣੇ ਏਐਸਆਈ ਹਰਭਜਨ ਸਿੰਘ ਜੀ ਨਾਲ ਕਿ ਤੁਸੀਂ ਥੋੜ੍ਹੀ ਸੇਵਾ ਦੀ ਮਦਦ ਕਰੋ ਸਾਡੀ। ਉਹਨਾਂ ਨੇ ਕਿਹਾ ਮਦਦ ਮੈਂ ਇੱਕ ਪਹਿਲਾਂ ਕਰੂੰ, ਬਾਅਦ ਚ ਕਰੂੰਗਾ, ਪਹਿਲਾਂ ਮੈਨੂੰ ਆਪਣੇ ਸਭ ਦੇ ਬਹੁਤ ਹੀ ਰਿਸਪੈਕਟਡ ਦਲਜੀਤ ਸਿੰਘ ਜੀ ਨਾਲ ਮੈਂ ਗੱਲ ਕਰਦਾ ਇੱਕ ਵਾਰੀ ਕਿ ਉਹਨਾਂ ਦਾ ਕੀ ਵਿਚਾਰ ਹੈ ਇਸ ਜਗ੍ਹਾ 'ਤੇ। ਉਹਨਾਂ ਨੇ ਕਾਲ ਕੀਤੀ ਤੇ ਚਲੋ ਵਾਹਿਗੁਰੂ ਦੀ ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੈ, ਪਹਿਲਾਂ ਹੀ ਸ਼ਹੀਦਾਂ ਸਾਹਿਬ ਦਰਸ਼ਨ ਕਰਨ ਪੁੱਜੇ ਹੋਏ ਸੀ ਤੇ ਇਹ ਦੋ ਮਿੰਟ 'ਚ ਇੱਥੇ ਆ ਗਏ। ਇਹਨਾਂ ਨੇ ਸਭ ਕੁਝ ਗੱਲਬਾਤ ਕੀਤੀ ਵਰਸ਼ਾ ਰਾਣੀ ਨਾਲ ਕਿ ਇੱਦਾਂ ਉਹਨਾਂ ਦਾ ਦੋ ਮਹੀਨੇ ਤੋਂ ਤੱਕ ਇੱਥੇ ਧੱਕੇ ਖਾ ਰਹੇ ਆ ਤੇ ਦੋ ਸਾਲ ਤੋਂ ਅਹਿਮਦਾਬਾਦ ਤੋਂ ਵਾਪਸ ਇੱਥੇ ਆਏ ਆ ਅੰਮ੍ਰਿਤਸਰ ਦੇ ਵਿੱਚ। ਤੇ ਇਹਨਾਂ ਨੇ ਗੱਲਬਾਤ ਕੀਤੀ, ਇਹਨਾਂ ਨੇ ਸਾਨੂੰ ਰੈਫਰੈਂਸ ਨੰਬਰ ਦਿੱਤਾ ਕਿ ਇੱਦਾਂ ਤੁਸੀਂ ਜੈ ਕਮਲ ਹਸਪੀਟਲ ਚਲੇ ਜਾਓ, ਉੱਥੇ ਜਾ ਕੇ ਤੁਸੀਂ ਮੇਰੀ ਗੱਲ ਕਰਾ ਦਿਓ। ਤੇ ਉੱਥੇ ਜਾ ਕੇ ਇਹਨਾਂ ਦੇ ਟੈਸਟ ਹੋਏ ਆ ਤੇ ਦੋ ਦਿਨ ਬਾਅਦ ਡਾਕਟਰਾਂ ਨੇ ਕਹਿ ਤਾ ਹਾਂ ਵੀ ਤੁਹਾਡੇ ਆਪਰੇਟ ਹੋ ਜਾਊਗਾ ਤੇ ਤੁਹਾਡੀ ਨਿਗਾਹ ਵਾਪਸ ਆ ਜਾਊਗੀ। ਤੇ ਦੋ ਦਿਨ ਬਾਅਦ ਅੱਜ ਆਪਰੇਟ ਹੋ ਗਿਆ ਵਾ, ਫ੍ਰੀ ਆਫ ਕੋਸਟ ਹੋਇਆ ਵਾ।
ਕੋਈ ਪੈਸਾ ਨਹੀਂ ਲੱਗਾ। ਸਾਡੇ ਇਹ ਸਭ ਤੋਂ ਵੱਡਾ ਰਿਸਪੈਕਟਡ ਸਾਡੇ ਦਲਜੀਤ ਸਿੰਘ ਜੀ ਨੇ, ਜਿਨ੍ਹਾਂ ਨੇ ਮਾਣ ਸਤਿਕਾਰ ਇੰਨਾ ਕੀਤਾ ਕਿ ਉਹ ਹੁਣ ਅੱਜ ਨੇਤਰ ਦੇਖ ਨੇਤਰਾਂ ਤੋਂ ਦੇਖਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਕਈ ਸੋਚਿਆ ਸੀ ਵੀ ਪੰਜਾਬ ਪੁਲਿਸ ਦੇ ਇਸ ਤਰ੍ਹਾਂ ਵੀ ਸਬ ਇੰਸਪੈਕਟਰ ਹੈਗੇ ਨੇ ਜਿਹੜੇ ਕਿ ਲੋਕਾਂ ਭਲਾਈ ਕਰਦੇ ਨੇ, ਡਿਊਟੀ ਸੋਹਣੀ ਨਿਭਾਉਂਦੇ ਨੇ, ਗੁਰੂ ਦੇ ਸਿੱਖ ਨੇ ਤੇ ਖਾਸ ਕਰਕੇ ਲੋਕ ਭਲਾਈ ਦੇ ਕੰਮ ਕਰਦੇ ਨੇ। ਅਕਸਰ ਤੁਹਾਡੇ ਮਨਾਂ 'ਚ ਇਹ ਸਵਾਲ ਹੋਊਗਾ ਵੀ ਸ਼ਾਇਦ ਪੰਜਾਬ ਪੁਲਿਸ ਜਿਹੜੀ ਆ ਉਹ ਚਲਾਨ ਹੀ ਕੱਟਦੀ ਆ, ਪੰਜਾਬ ਪੁਲਿਸ ਡੰਡੇ ਹੀ ਮਾਰਦੀ ਆ, ਸ਼ਾਇਦ ਗਾਲਾਂ ਵੀ ਕੱਢਦੀ ਆ, ਪਰ ਕੀ ਲੱਗਦਾ ਇਸ ਤਰ੍ਹਾਂ ਜਿਹੜਾ ਚਿਹਰਾ ਵਾ, ਕੀ ਲੱਗਦਾ ਨਹੀਂ ਵੱਖਰਾ ਵੇਖਣ ਨੂੰ ਮਿਲਦਾ?
ਨਹੀਂ ਨਹੀਂ, ਬਹੁਤ ਵਧੀਆ ਚਿਹਰਾ, ਕਿਉਂਕਿ ਹੁਣ ਵੇਖੋ ਵਾਹਿਗੁਰੂ ਹਰ ਥਾਂ ਹੋ ਗਏ ਤੇ ਨਹੀਂ ਕਰ ਸਕਦਾ। ਇਹਨਾਂ ਵਰਗਿਆਂ ਦੇ ਰੂਪ ਦੇ ਵਿੱਚ ਹੀ ਵਾਹਿਗੁਰੂ ਆ ਗਏ। ਅੱਜ ਇਹਨਾਂ ਦਾ ਨੇਤਰ ਦਾਨ ਕੀਤਾ ਗਿਆ ਵਾ ਕਿ ਇਹ ਨੇਤਰਾਂ ਤੋਂ ਦੇਖਣਾ ਸ਼ੁਰੂ ਕਰ ਦਿੱਤਾ ਗਿਆ ਵਾ। ਹੁਣ ਇਹਨਾਂ ਵਰਗਿਆਂ ਨੂੰ ਦੇਖ ਕੇ ਸਾਡੇ ਵਰਗੀ ਯੰਗ ਜਨਰੇਸ਼ਨ ਇੰਸਪਾਇਰਡ ਹੁੰਦੀ ਆ ਕਿ ਨਹੀਂ ਹਾਂ ਵੀ ਇਹਨਾਂ ਵਰਗੇ ਲੋਕ ਵੀ ਇਸ ਦੁਨੀਆ ਤੇ ਹੈਗੇ ਆ। ਜਦ ਕਿ ਕਈ ਹੁਣ ਸਭ ਦਾ ਨਜ਼ਰੀਆ ਵਾ, ਕੁਝ ਪੰਜਾਬ ਪੁਲਿਸ ਨੂੰ ਮਾੜਾ ਵੀ ਕਹਿੰਦੀ, ਬਟ ਨਹੀਂ, ਇਹਨਾਂ ਨੂੰ ਦੇਖ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਨਹੀਂ, ਅਸੀਂ ਇਸ ਅੰਮ੍ਰਿਤਸਰ ਦੀ ਧਰਤੀ ਤੇ ਰਹਿ ਰਹੇ ਆ, ਪੰਜਾਬ ਪੁਲਿਸ ਸਾਡਾ ਮਾਣ ਸਤਿਕਾਰ ਵਧਾਉਂਦੀ ਆ ਜੀ।
ਅਸੀਂ ਦੇਖਿਆ ਇੱਥੇ ਅੱਜ ਮਠਾਈ ਵੰਡੀ ਗਈ ਹੈ ਖੁਸ਼ੀ ਵਿੱਚ ਵੀ ਭੈਣ ਦੇ ਅੱਖਾਂ ਦੀ ਰੋਸ਼ਨੀ ਆਈ ਸੀ, ਕੀ ਕਹਿਣਾ ਚਾਹੋਗੇ ਅੱਜ?
ਮਾਣ ਸਤਿਕਾਰ ਉਹੀ ਮਾਣ ਮਹਿਸੂਸ ਹੁੰਦਾ ਸਾਡੇ ਵਰਗਿਆਂ ਨੂੰ ਕਿ ਹਾਂ ਖੁਸ਼ੀ ਦੇ ਵਿੱਚ ਮਾਣ ਮਹਿਸੂਸ ਹੋ ਕੇ ਇਹਨਾਂ ਨੇ ਮਠਿਆਈ ਮੂੰਹ ਮਿੱਠਾ ਕੀਤਾ ਕਿ ਨੇਤਰਦਾਨ ਮਹਾਦਾਨ ਹੈਗਾ ਵਾ। ਜੇ ਨੇਤਰ ਤੋਂ ਬਿਨਾਂ ਉਹ ਪਹਿਲਾਂ ਅਸੀਂ ਵੀ ਇਹਨਾਂ ਨੂੰ ਦੇਖਿਆ ਡੇਢ ਦੋ ਮਹੀਨੇ ਧੱਕੇ ਖਾਂਦਿਆਂ ਨੂੰ, ਹਸਬੈਂਡ ਚੌਵੀ ਆਵਰਸ ਨਾਲ ਰਹਿੰਦਾ ਸੀਗਾ, ਉਹਨਾਂ ਨੂੰ ਖਾਣਾ ਪਿਆਣਾ, ਵਾਸ਼ਰੂਮ ਜਾਣਾ, ਹਰ ਇੱਕ ਚੀਜ਼ ਲਈ ਬਹੁਤ ਔਖਾ ਹੋ ਜਾਂਦਾ ਆ। ਜਦ ਕਿ ਹੁਣ ਉਹ ਨੇਤਰਾਂ ਤੋਂ ਦੇਖ ਸਕਦੇ ਆ, ਦੇਖ ਕੇ ਖੁਸ਼ੀ ਹੁੰਦੀ ਆ ਕਿ ਅੱਜ ਆਪੇ ਚੱਲ ਕੇ ਆ ਰਹੇ ਆ। ਉਹ ਸਭ ਤੋਂ ਵੱਡੀ ਖੁਸ਼ੀ ਆ ਸਾਡੇ ਲਈ ਤੇ ਉਹ ਸਾਡੀ ਖੁਸ਼ੀ ਦੇ ਵਿੱਚ ਸਭ ਤੋਂ ਸਾਡੇ ਰਿਸਪੈਕਟਡ ਦਲਜੀਤ ਸਿੰਘ ਜੀ ਨੇ ਰੋਲ ਨਿਭਾਇਆ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਵਿਖਾ ਰਹੇ ਨੇ, ਸ਼ਹੀਦਾਂ ਸਾਹਿਬ ਚੌਂਕ ਦੀਆਂ ਵੱਖਰੀਆਂ ਤਸਵੀਰਾਂ ਨੇ। ਲੋਕ ਬਹੁਤ ਪਿਆਰ ਕਰਦੇ ਨੇ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ। ਤੁਸੀਂ ਦੇਖਿਆ ਵੀ ਲੋਕਾਂ ਦੇ ਆਈਡਲ ਬਣ ਚੁੱਕੇ ਨੇ ਸਰਦਾਰ ਦਲਜੀਤ ਸਿੰਘ, ਜਿੱਥੇ ਕਿ ਪੰਜਾਬ ਪੁਲਿਸ ਵਧੀਆ ਅਫਸਰ ਵੀ ਨੇ ਤੇ ਪੰਜਾਬ ਪੁਲਿਸ ਦੀ ਸ਼ਾਨ ਵੀ ਜਿਹੜੀ ਇਹਨਾਂ ਕਰਕੇ ਹੈ ਮੈਨੂੰ ਲੱਗਦਾ। ਜਿੱਥੇ ਲੋਕ ਮਨਾਂ 'ਚ ਸਵਾਲ ਹੁੰਦਾ ਪੰਜਾਬ ਪੁਲਿਸ ਨੂੰ ਲੈ ਕੇ ਵੀ ਸ਼ਾਇਦ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਆ, ਪਰ ਪੰਜਾਬ ਪੁਲਿਸ ਦਾ ਇੱਕ ਵੱਖਰਾ ਜਿਹੜਾ ਨਜ਼ਰੀਆ ਸੀ ਲੋਕਾਂ ਦਾ ਦੇਖਣ ਨੂੰ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀ ਸ਼ਹੀਦਾਂ ਸਾਹਿਬ ਦੀਆਂ, ਜਿੱਥੇ ਕਿ ਇੱਕ ਭੈਣ ਦੀ ਰੋਸ਼ਨੀ ਅੱਖਾਂ ਦੀ ਵਾਪਸ ਆ ਗਈ ਆ, ਉਹਨਾਂ ਦਾ ਅੱਖਾਂ ਦਾ ਆਪਰੇਸ਼ਨ ਕਰਾ ਦਿੱਤਾ ਗਿਆ ਸਰਦਾਰ ਦਲਜੀਤ ਸਿੰਘ ਵੱਲੋਂ ਅਤੇ ਉਸ ਨੂੰ ਪ੍ਰਮਾਤਮਾ ਦੀ ਬਣਾਈ ਹੋਈ ਜਿਹੜੀ ਆ ਰੰਗਤ, ਜਿਹੜੀ ਸੋਹਣੀ ਦੁਨੀਆ ਵਾ, ਉਹ ਵਿਖਾਈ ਗਈ ਆ। ਤੁਸੀਂ ਦੇਖਿਆ ਹਰ ਪਾਸੇ ਚਰਚਾ ਹੋ ਰਹੇ ਨੇ ਸਰਦਾਰ ਦਲਜੀਤ ਸਿੰਘ ਦੇ ਤੇ ਹੋਣੇ ਚਾਹੀਦੇ ਵੀ ਨੇ। ਅਕਸਰ ਲੋਕ ਜਿਹੜੇ ਸਵਾਲ ਕਰਦੇ ਨੇ ਵੀ ਪੰਜਾਬ ਪੁਲਿਸ ਮਾੜੀ ਜਾਂ ਚੰਗੀ ਆ, ਪਰ ਤੁਸੀਂ ਦੇਖ ਸਕਦੇ ਹੋ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਸਰਦਾਰ ਦਲਜੀਤ ਸਿੰਘ ਜਿਹੜੇ ਸਬ ਇੰਸਪੈਕਟਰ ਨੇ, ਇਹ ਵੀ ਪੰਜਾਬ ਪੁਲਿਸ ਦਾ ਇੱਕ ਪਹਿਲੂ ਆ ਅਤੇ ਲੋਕ ਬੜੀ ਸ਼ਲਾਘਾ ਕਰਦੇ ਨੇ। ਅਸੀਂ ਵੀ ਵਧਾਈ ਦੇ ਦਿੰਦੇ ਆ ਸਰਦਾਰ ਦਲਜੀਤ ਸਿੰਘ ਨੂੰ ਜਿਹੜੇ ਕਿ ਆਪਣੀ ਡਿਊਟੀ ਦੇ ਨਾਲ ਨਾਲ ਐਡਾ ਸੋਹਣਾ ਜਿਹੜਾ ਕੰਮ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ।